ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਪਹੁੰਚੇ ਹਾਂ ਪਿੰਡ ਠੱਠੀਆਂ ਖੁਰਦ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਰਵੀ ਦੇ ਕੋਲ ਆਏ ਆ ਦੋਸਤੋ। ਪਹਿਲਾਂ ਵੀ ਆਪਾਂ ਵੀਡੀਓ ਪਾਉਂਦੇ ਰਹੀਦਾ ਇਸ ਘਰੋਂ, ਪਸ਼ੂ ਤੁਹਾਨੂੰ ਦਿਖਾ ਦਈਦੇ ਆ। ਜਦੋਂ ਵੀ ਨਵਾਂ ਪਸ਼ੂ ਇਸ ਕਿੱਲੇ ਦੇ ਉੱਪਰ ਆਉਂਦਾ ਤੇ ਬਿਲਕੁਲ ਤੁਹਾਡੇ ਸਾਹਮਣੇ ਪੇਸ਼ ਕਰ ਦਈਦੇ ਆ। ਅੱਜ ਦੋ ਵੱਛੀਆਂ ਦਿਖਾਵਾਂਗੇ, ਦੋ ਵਹਿੜਾਂ ਦਿਖਾਵਾਂਗੇ ਦੋਸਤੋ, ਦੋਵੇਂ ਗੱਭਣਾਂ ਨੇ। ਸਮਾਂ ਵੀਰ ਤੋਂ ਪੁੱਛ ਲਾਂਗੇ ਕਿੰਨਾ ਕੁ ਸਮਾਂ ਬਾਕੀ ਆ ਸੂਣ ਦੇ ਵਿੱਚ। ਹਰੀਕੇ ਪੱਤਨ ਤੋਂ ਦੋਸਤੋ ਕੋਈ ਪੰਜ ਛੇ ਕਿਲੋਮੀਟਰ ਦੀ ਦੂਰੀ ਆ, ਮਰਾਣਾ ਪਿੰਡ ਬਿਲਕੁਲ ਨਾਲ ਲੱਗਦਾ ਤੇ ਠੱਠੀਆਂ ਖੁਰਦ ਤੁਸੀਂ ਪਹੁੰਚ ਕਰਨੀ ਆ। ਤੇ ਰੱਤਾ ਕੁੱਦਾ ਪਿੰਡ ਵੀ ਥੋੜੀ ਦੂਰੀ ਤੇ ਆ, ਅਲੀਪੁਰ ਪਿੰਡ ਵੀ ਬਿਲਕੁਲ ਲਾਗੇ ਆ। ਅੱਜ ਤਰੀਕ ਦੋਸਤੋ ਤੁਸੀਂ ਨੋਟ ਕਰ ਲਓ ਸਤਾਈ ਮਾਰਚ, ਸਮਾਂ ਕੋਈ ਮਾਰਨਿੰਗ ਦੇ ਨੌ ਵਜੇ ਦਾ। ਵੈਸੇ ਪਸ਼ੂ ਦੋਵੇਂ ਗੱਭਣ ਆ, ਡਿਟੇਲ ਆਪਾਂ ਲੈਂਦੇ ਆ ਵੀਰ ਰਵੀ ਤੋਂ, ਪੁੱਛਦੇ ਆ ਕੀ ਇਨਫੋਰਮੇਸ਼ਨ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਰਵੀ ਵੀਰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਠੀਕ ਠਾਕ ਵੀਰ?
ਹਾਂ, ਕਿਰਪਾ ਬਾਬਾ ਸਾਹਿਬ ਦੀ।
ਅੱਛਾ ਰਵੀ, ਅੱਜ ਆਪਣੇ ਕੋਲ ਦੋ ਇਹ ਵਹਿੜਾਂ ਵਿਕਾਊ ਵੀਰ।
ਹਾਂਜੀ ਭਾਜੀ, ਹਾਂਜੀ।
ਠੀਕ ਹੈ ਜੀ, ਤੇ ਦੋਵੇਂ ਗੱਭਣ ਨੇ।
ਤੇ ਦੋਵੇਂ ਗੱਭਣਾਂ ਹੀ ਆ ਭਾਜੀ, ਇੱਕ ਪਹਿਲਾ ਸੂਆ, ਇੱਕ ਦੂਜਾ ਸੂਆ।
ਠੀਕ ਹੈ ਜੀ।
ਹਾਂਜੀ
ਲਓ ਦੋਸਤੋ, ਦੋ ਵਹਿੜਾਂ ਦੋਵੇਂ ਗੱਭਣ ਨੇ ਤੇ ਦਿਨ ਵੀਰ ਤੋਂ ਪੁੱਛ ਲਾਂਗੇ, ਵੈਸੇ ਪੂਰੀ ਤਸੱਲੀ ਦੇ ਨਾਲ ਗੱਲਬਾਤ ਕਰ ਲਾਂਗੇ। ਬਾਕੀ ਕੋਈ ਖਰੀਦਦਾਰ ਵੀਰ ਆਉਂਦਾ, ਆਪਣੀ ਚੌਂ ਥਣਾਂ ਦੇ ਤਿੱਪ ਕੇ ਭਰਾ ਕੇ ਤਸੱਲੀ ਕਰਨੀ ਤੁਹਾਡਾ ਫਰਜ਼ ਬਣਦਾ। ਜਿੱਦਾਂ ਵੀ ਕਿਸੇ ਵੀਰ ਦੀ ਤਸੱਲੀ ਹੁੰਦੀ ਆ ਉੱਦਾਂ ਆਪਣੀ ਤਸੱਲੀ ਕਰੋ, ਠੀਕ ਆ। ਤੇ ਰਵੀ ਪਹਿਲੇ ਨੰਬਰ ਤੇ ਸ਼ੁਰੂਆਤ ਇਸ ਵਾਰ ਤੋਂ ਕਰ ਲਈਏ ਵੀਰ। ਇਹ ਪਹਿਲਣ ਵੱਛੀ।
ਭਾਜੀ, ਪਹਿਲਾ ਸੂਆ ਹੈ। ਹਾਂਜੀ ਹਾਂਜੀ, ਸਾਹੀਵਾਲ ਕ੍ਰਾਸ।
ਅੱਛਾ ਜੀ, ਲਓ ਵੀ ਦੋਸਤੋ, ਸਾਹੀਵਾਲ ਐਚ ਐਫ ਦਾ ਕ੍ਰੋਸ ਆ ਤੇ ਪਹਿਲਾ ਸੂਆ ਵੈੜ ਇਹ ਸੂਣ ਵਾਲੀ ਆ।
ਹਾਂਜੀ ਹਾਂਜੀ
ਤੇ ਦਿਨ ਕਿੰਨੇ ਕੁ ਲੈਂਦੀ ਆ ਜੇ?
ਭਾਈ, ਦਿਨ ਇਹ ਕੱਢ ਜੂਗੀ ਕੋਈ ਚਾਰ ਪੰਜ ਦਿਨ, ਸਫਰ ਸੁਫਰ ਚ ਸੂਬੇ, ਪਹਿਲਾ ਸੂਬੇ ਵੈਸੇ ਚਾਰ ਦਿਨ ਕੱਢ ਜੂਗੀ।
ਠੀਕ ਹੈ ਜੀ। ਲਓ ਵੀ ਚਾਰ ਪੰਜ ਕੁ ਦਿਨ ਦੋਸਤੋ ਹਜੇ ਸਮਾਂ ਬਾਕੀ ਆ ਸੂਣ ਦੇ ਵਿੱਚ, ਪਹਿਲਾ ਸੂਆ। ਠੀਕ ਹੈ ਜੀ, ਕੋਈ ਪੰਜ ਚਾਰ ਕੁ ਦਿਨ ਹਜੇ ਲੈਂਦੀ ਆ।
ਆ ਜਾ ਆ ਜਾ
ਬਾਕੀ ਥੋੜਾ ਜਿਹਾ ਤੁਹਾਨੂੰ ਬੈਕ ਸਾਈਡ ਤੋਂ ਤਸੱਲੀ ਨਾਲ ਦਿਖਾਉਣੇ ਆ। ਆਹ ਕਰੋ ਚੈੱਕ ਜੀ, ਠੀਕ ਆ। ਆ ਲਓ। ਸੋ ਬਣਾਤ ਨਾ ਕਾਫੀ ਸੋਹਣਾ, ਬਣੀ ਬੁਣੀ ਕਾਫੀ ਵਧੀਆ ਕਰਮ ਵਾਲੀ, ਪੰਜਾਂ ਚੌਂ ਦਿਨਾਂ ਦੇ ਵਿੱਚ ਹੋਰ ਤਿਆਰੀ ਕਰ ਜੂਗੀ। ਲੜ ਲੁੜ ਕਾਫੀ ਆ, ਢਿੱਲ ਢੁੱਲ ਕਾਫੀ ਜ਼ਿਆਦੀ ਹੈ। ਆ ਲਓ ਜੀ, ਠੀਕ ਆ। ਸੋ ਥਣ ਥੁਣ ਵੀ ਜਿਹੜੇ ਦੋਸਤੋ ਹੱਥੀ ਚਵਾਈ ਵਾਲਾ ਨਿਕਲ ਕੇ ਸਾਹਮਣੇ ਆਊਗਾ, ਠੀਕ ਹੈ ਜੀ। ਅਗਲੇ ਥਣ ਵੈਸੇ ਵਧੀਆ, ਮਗਰਲੇ ਥਣ ਵੀ ਚੰਗੇ ਆ। ਬਾਕੀ ਸੂਣ ਤੋਂ ਬਾਅਦ, ਠੀਕ ਹੈ ਜੀ, ਪਸਮਣ ਤੋਂ ਬਾਅਦ ਥਣ ਹੋਰ ਜਿਹੜਾ ਅੱਗੇ ਨਿਕਲ ਕੇ ਸਾਹਮਣੇ ਆਊਗਾ। ਬਾਕੀ ਲੇਵਾ ਹਵਾਨਾ ਤੁਸੀਂ ਆ ਵੇਖੋ, ਬਿਲਕੁਲ ਅੱਗੇ ਵੀ ਉਹਨਾਂ ਤੇ ਪਿੱਛੇ ਵੀ ਉਹਨਾਂ, ਠੀਕ ਆ। ਬਣੀ ਦੇਣੀ ਪੂਰੀ ਆ ਕਰਮਾਂ ਵਾਲੀ, ਜਿੱਡੀ ਵੀ ਹੈਗੀ। ਕੱਦ ਕਾਠ ਮੀਡੀਅਮ ਅੰਗ ਕੇ ਕੋਈ ਵੀਰ ਸੌਦਾ ਕਰ ਲੇ, ਮੀਡੀਅਮ ਮੰਨ ਕੇ ਤੁਸੀਂ ਸੌਦਾ ਕਰ ਲਿਓ, ਮੀਡੀਅਮ ਹਾਈਟ ਦੇ ਵਿੱਚ ਆ। ਸਾਹੀਵਾਲ ਤੇ ਐਚ ਐਫ ਦਾ ਕ੍ਰੋਸ।
ਭਾਜੀ।
ਖੀਰੀ ਹੋ ਗਈ, ਦੋਂਦੀ ਆ,
ਭਾਜੀ ਵੇਖਿਆ ਨਹੀਂ, ਆਪਾਂ ਵੇਖ ਲੈਂਦੇ ਆ। ਚੌਗੀ ਚੌਗੀ
ਵੇਖ ਲਓ ਜੀ,
ਚੌਗੀ ਭਾਜੀ।
ਚੌਗੀ ਹੈ ਨਾ।
ਹਾਂਜੀ ਹਾਂਜੀ
ਆ ਨਹੀਂ ਫਿਰ ਤਾਂ ਜ਼ਿਆਦਾ ਉਮਰ ਹੋ ਗਈ ਹੈ ਨਾ ਫਿਰ।
ਉਹ ਭਾਜੀ ਉਹ ਤਾਂ ਇੰਨੀ ਆਂਦੇ ਸੀਗੇ ਸਤਾਰਾਂ ਅਠਾਰਾਂ।
ਨਹੀਂ ਵੈਸੇ ਫਿਰ ਢਾਈਆਂ ਦੋ ਢਾਈਆਂ ਸਾਲਾਂ ਦੀ ਦੋਂਦੀ ਹੋ ਜਾਂਦੀ ਹੈ ਨਾ, ਕੋਈ ਤਿੰਨ ਕੁ ਸਾਲਾਂ ਦੀ ਲੱਗ ਸਮ ਜਿਹੜੀ ਉਮਰ ਹੋ ਗਈ ਇਹਦੀ।
ਹਾਂਜੀ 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 ਹਾਂਜੀ
ਆ ਬਾਕੀ ਚੌਗੀ ਆ ਦੋਸਤੋ, ਚਾਰ ਦੰਦ ਵੱਛੀ ਆ।
ਠੀਕ ਆ ਜੀ। ਛੇਕ ਦੇ ਤੇ ਕੰਨੀ ਵਾਲੇ ਦੰਦ, ਦੁੱਧ ਦੰਦ ਨੇ। ਕੋਈ ਵੀਰ ਮੂੰਹ ਪੱਟ ਕੇ ਤਸੱਲੀ ਨਾਲ ਆਪਣੀ ਵੇਖ ਵੇਖ ਸਕਦਾ, ਤਸੱਲੀ ਕਰ ਸਕਦਾ।
ਹਾਂਜੀ
ਚੰਗੀ ਆ ਬੱਚੀ ਓਵਰਆਲ। ਤੇ ਮੁੱਲ ਕੀ ਕਰਦੇ ਆ?
ਬਾਕੀ ਭਾਈ ਰਾਜੀ ਮੁੱਲ ਭਾਈ ਇਹਦਾ ਬਿਆਲੀ ਹਜ਼ਾਰ ਰੁਪਇਆ ਕਰਦੇ।
ਬਿਆਲੀ ਲੈਣ ਦੇਣ ਵਾਲੀ ਆ ਕਿ ਵਿੱਚੋਂ?
ਹਾਂਜੀ ਫੁੱਲ ਮਾਨ ਕਰਾਂਗੇ ਭਾਜੀ ਇਹਦਾ।
ਠੀਕ ਹੈ ਜੀ।
ਹਾਂਜੀ ਜੇ ਆਪਣੇ ਚੈਨਲ ਤੇ ਆ ਤਾਂ ਦੋ ਹਜ਼ਾਰ ਰੁਪਇਆ ਉਤਲਾ ਛੱਡ ਦੇਣਾ।
ਅੱਛਾ, ਵੀ ਚਾਲੀ ਦੀ ਦੇ ਦਾਂਗੇ।
ਹਾਂਜੀ ਹਾਂਜੀ
ਲਓ ਦੋਸਤੋ, ਬਿਆਲੀ ਹਜ਼ਾਰ ਡਿਮਾਂਡ ਆ ਤੇ ਉਤਲਾ ਦੋ ਹਜ਼ਾਰ ਵੀਰਾਂ ਦਾ ਵੀ ਲੈਸ ਕਰ ਦਾਂਗੇ, ਚਾਲੀ ਹਜ਼ਾਰ ਦੀ ਲੈ ਦੇ। ਸੋ ਚਾਲੀ ਹਜ਼ਾਰ ਦੇ ਵਿੱਚ ਇਹ ਵੱਛੀ ਤੁਹਾਨੂੰ ਮਿਲ ਜੂਗੀ। ਬਾਕੀ ਚੰਗੀ ਆ, ਰੇਟ ਪਰ ਤਾਂ ਜਾਇਜ਼ ਹੁੰਦਾ, ਜੈਨੂਅਨ ਹੁੰਦਾ, ਪਾਉਂਦਿਆਂ ਸਾਰੇ ਜਿਹੜੇ ਪਸ਼ੂ ਦੋਸਤੋ ਸੇਲ ਹੋ ਜਾਂਦੇ ਆ, ਚੰਗੇ ਪਸ਼ੂ ਹੁੰਦੇ ਆ। ਠੀਕ ਆ ਜੀ, ਬਿਲਕੁਲ ਮਾਨਤਾਨ ਖੁੱਲਾ ਵੀਰਾਂ ਦਾ ਵੀ ਕਰ ਦਿਆਂਗੇ।
ਭਾਜੀ ਆਪਾਂ ਸਿਰਫ ਉਹੀ ਦੋ ਕੁ ਹਜ਼ਾਰ ਰੁਪਇਆ ਰੋਟੀ ਰੱਖੀ, ਜ਼ਿਆਦਾ ਨਹੀਂ।
ਆ ਠੀਕ ਆ ਜੀ।
ਹਾਂਜੀ ਆਪਾਂ ਨੂੰ ਇੰਨੀ ਹੁੰਦੀ ਕੋਸ਼ਿਸ਼ ਕਿ ਰੋਜ਼ ਹੀ ਵੀਡੀਓ ਪਾਈ ਆਪਾਂ।
ਆ ਨਹੀਂ ਨਹੀਂ ਚਲੋ ਚੰਗਾ ਜੀ, ਪੋਲਾ ਜਾਂ ਪਸ਼ੂ ਆਪਾਂ ਭੈਣ ਭਰਾਵਾਂ ਨੂੰ ਦਈਏ ਸੱਜਣਾ ਨੂੰ, ਜਿੰਨਾ ਵੀ ਹੋ ਸਕੇ ਉਨਾ ਹੀ ਆਪਾਂ ਘੱਟ ਕੀਮਤ ਵਿੱਚ ਪਸ਼ੂ ਦਈਏ।
ਹਾਂਜੀ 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 ਹਾਂਜੀ
ਅੱਛਾ ਰਵੀ, ਇੱਕ ਜਿਹੜੀ ਆਪਣੇ ਕੋਲ ਦੂਜੇ ਨੰਬਰ ਤੇ ਇਹ ਆ ਗਈ ਵੀਰ,
ਭਾਜੀ ਇਹ ਦੂਜਾ ਸੂਆ ਸੂਣਾ ਇਹਨੇ।
ਇਹ ਦੂਜਾ ਸੂਆ, ਇਹਦੇ ਦਿਨ ਅਜੇ ਕਿੰਨੇ ਕੁ ਵੈਸੇ ਪਏ ਆ?
ਹਾਂਜੀ ਹਾਂਜੀ ਭਾਜੀ ਇਹਦੇ ਦਿਨਾਂ 'ਚ ਦਸ ਪਏ ਆ।
ਦਸ ਕੁ ਦਿਨ।
ਹਾਂਜੀ ਹਾਂਜੀ
ਲਓ ਵੀ ਦੋਸਤੋ, ਦਸ ਦਿਨ ਬਾਕੀ ਆ। ਵਹਿੜ ਤੁਸੀਂ ਵੇਖ ਕੇ ਚੈੱਕ ਕਰੋ, ਦੂਜਾ ਸੂਆ ਸੂਣੀ ਆ, ਦਸਾਂ ਕੁ ਦਿਨਾਂ ਦਾ ਅਜੇ ਸਮਾਂ ਪੈਂਡਿੰਗ ਆ। ਠੀਕ ਆ ਜੀ, ਦਸ ਦਿਨ ਲੈਫਟ ਨੇ।
ਲੈ ਜਾ
ਬਾਕੀ ਆ ਤੁਹਾਨੂੰ ਇੱਕ ਵਾਰੀ ਪੂਰਾ ਤੋੜ ਕੇ ਦਿਖਾ ਦਿੰਨੇ ਆ। ਕ੍ਰੋਸ ਪਣ ਦੇ ਵਿੱਚ ਆ ਇਹ ਵੀ, ਇਹ ਵੀ ਐਚ ਐਫ ਤੇ ਥੋੜਾ ਸਾਹੀਵਾਲ ਦਾ ਕ੍ਰੋਸ ਪਣ ਹੈਗਾ। ਠੀਕ ਆ, ਤੇ ਕੱਦ ਜਿਹੜਾ ਪਹਿਲੇ ਨੰਬਰ ਤੇ ਬਾਹਰ ਦਿਖਾਈਏ, ਵੈਸੇ ਉਹ ਬੱਚੀ ਚਲੋ ਲਵੀ ਆ, ਨਵੀਂ ਆ, ਤੇ ਉਹਦੇ ਨਾਲੋਂ ਇਹਦਾ ਕੱਦ ਜਿਹੜਾ ਥੋੜਾ ਜਿਹਾ ਆਪਾਂ ਲਾ ਲਈਏ ਵੀ ਕੋਈ ਚਾਰ ਕੁ ਉਂਗਲਾਂ ਜਿਹੜਾ ਵੱਧ ਕੱਦ ਆ। ਠੀਕ ਆ, ਆਹ ਦੇਖੋ।
ਇੱਧਰ ਬਾਹਰ ਜਾਣਾ
ਬਾਕੀ ਰਵੀ ਲੈ ਜਾਓ ਦਸ ਦਿਨ ਖੁੱਲੇ ਡੁੱਲੇ।
ਭਾਜੀ, ਪੂਰੇ ਦਸ ਦਿਨ ਲੈ ਗਈ ਵੱਛੀ ਤੇ ਵੱਛੀ ਤੋਂ ਥੱਲਾ ਲੈ ਕੇ ਨੀ ਤੁਰਿਆ ਜਾਣਾ।
ਲਓ ਵੀ ਦਸ ਦਿਨ ਦੋਸਤੋ ਹਜੇ ਕੱਢਦੀ ਆ। ਬਾਕੀ ਥਣ ਥੁਣਾ ਤੁਸੀਂ ਲਾਗਿਓ ਵੇਖੋ ਇੱਕ ਵਾਰੀ, ਆਹ ਕਰੋ ਚੈੱਕ। ਕੋਈ ਫੋਟ, ਕੋਈ ਛਾਂਗ, ਕੋਈ ਐਕਸਟਰਾ ਬੱਚਾ ਲੱਗਾ ਤੁਹਾਨੂੰ ਨਜ਼ਰ ਨਹੀਂ ਆਊਗਾ। ਠੀਕ ਆ। ਅੱਛਾ ਰਵੀ ਵੀਰ, ਫਿਰ ਇਹ ਅੱਜ ਕਿੱਥੋਂ ਤੱਕ ਦੇ ਦੀ ਨੇ ਲਹਾਣਾ ਜਿਹੜੇ
ਭਾਜੀ ਇਹਦਾ ਮੁੱਲ ਚਾਲੀ ਕਰਾਂਗੇ, ਸੈਂਤੀ ਹਜ਼ਾਰ ਦੀ ਵੱਛੀ ਦਵਾਂਗੇ।
ਆ? ਸੈਂਤੀ ਹਜ਼ਾਰ ਦੀ ਲੈ ਜੀ, ਸੈਂਤੀ ਹਜ਼ਾਰ ਦੀ ਦੋਸਤੋ ਇਹ ਵੱਛੀ ਤੁਹਾਨੂੰ ਇਹ ਵਹਿੜ ਮਿਲ ਜੂਗੀ ਸੈਂਤੀ ਹਜ਼ਾਰ ਦੀ। ਠੀਕ ਆ ਜੀ। ਬਾਕੀ ਦਸ ਦਿਨ ਹਜੇ ਲੈਂਦੀ ਆ, ਦਸਾਂ ਦਿਨਾਂ ਦੇ ਵਿੱਚ ਤੁਸੀਂ ਆਪ ਜੱਜਮੈਂਟ ਇੱਕ ਆਈਡੀਆ ਮੰਨ ਕੇ ਵੇਖੋ ਵੀ ਬਹੁਤ ਸੋਹਣਾ ਬਖਾਲਾ ਤਿਆਰ ਕਰੂਗੀ। ਠੀਕ ਆ, ਢਿੱਲ ਕਾਫੀ ਆ ਤੇ ਬਿਲਕੁਲ ਗੋਲ ਜਿਹੜਾ ਲੇਵਾ ਤਿਆਰ ਕਰੂਗੀ।
ਅਜੇ ਭਾਜੀ ਰਾਤ ਡੇਢ ਵਜੇ ਵੱਛੀਆਂ ਆਈਆਂ ਏ, ਥੋੜੀ ਬੁਝੀ ਜੀ ਕਰਕੇ, ਨਹੀਂ ਤੇ ਵੱਛੀ ਵਾਹਵਾ ਦੱਕ ਦਿੰਦੀ ਸੀ, ਰਾਤ ਆਈ ਕਰਕੇ ਮਤਲਬ।
ਠੀਕ ਆ। ਅੱਛਾ ਜੀ, ਬਿਲਕੁਲ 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 ਆ ਬਿਲਕੁਲ ਅੱਜ ਹੀ ਆਪਣੇ ਕੋਲ ਰਾਤ ਹੀ ਆਈਆਂ ਨੇ।
ਹਾਂਜੀ ਹਾਂਜੀ ਇਹ ਬਹੁਤ ਜਿਹੜੀਆਂ ਲਿਬੜੀਆਂ ਲੁਬੜੀਆਂ ਆਪਾਂ ਆਉਂਦੇ ਨਵਾ ਨੂੰ ਹੋ ਕੇ।
ਹਾਂ, ਤੇ ਪੂਰੀ ਤਿਆਰੀ ਕਰਤੀ ਆ।
ਹਾਂਜੀ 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 ਭਾਜੀ
ਲਓ ਵੀ ਦੋਸਤੋ, ਦੋ ਬੱਚੀਆਂ ਵਿਕਾਊ ਨੇ ਅੱਜ ਵੀਰ ਰਵੀ ਦੇ ਕੋਲ। ਇੱਕ ਆ ਵੀ ਤੁਹਾਨੂੰ ਆਪਾਂ ਤਸੱਲੀ ਦੇ ਨਾਲ ਦਿਖਾਤੀ ਆ। ਬਾਕੀ ਥਣ ਲੇਵੇ ਤੇ ਇਹ ਵੀ ਕਰਮ ਵਾਲੀ ਕਾਫੀ ਸਾਫ ਸੁਥਰੀ ਆ। ਆਹ ਤੁਸੀਂ ਵੇਖੋ। ਠੀਕ ਆ ਜੀ। ਵੈਸੇ ਇਹਦੀ ਤਿਆਰੀ ਆ, ਇਹ ਕੋਈ ਤਿੰਨਾਂ ਚੌਂ ਦਿਨਾਂ ਤੱਕ ਸੂਪੂਗੀ। ਠੀਕ ਆ, ਵੱਛੀ ਇਹ ਵੀ ਚੰਗੀ ਆ, ਨਿੱਗਰ ਲੇਵਾ ਬਿਲਕੁਲ। ਠੀਕ ਆ ਜੀ, ਆਹ ਵੇਖੋ। ਠੀਕ ਆ, ਸੋ ਹਵਾਨਾ ਵੇਖੋ। ਬਾਕੀ ਥਣਾ ਥੁਣਾ ਦੀ ਤੁਸੀਂ ਸ਼ੇਪ, ਸਾਈਜ਼, ਵਿੱਥ ਵਿਰਲ ਬਿਲਕੁਲ ਤਸੱਲੀ ਦੇ ਨਾਲ ਇੱਕ ਵਾਰੀ ਵੇਖ ਲਿਓ ਜੀ ਵੀਡੀਓ ਨੂੰ। ਉਸ ਤੋਂ ਬਾਅਦ ਓਨਰ ਦੇ ਨੰਬਰਾਂ ਤੇ ਤੁਸੀਂ ਕਾਲ ਕਰ ਲਿਓ। ਠੀਕ ਆ ਜੀ। ਇਹ ਦੋ ਵਹਿੜਾਂ ਨੇ। ਠੀਕ ਆ ਜੀ, ਇੱਕ ਪਹਿਲਣ ਤੇ ਇੱਕ ਦੂਜੇ ਸੂਬੇ ਆ।
ਤੇ ਜਿਹੜੇ ਵੀਰ ਨੂੰ ਜਿਹੜਾ ਵੀ ਸੌਦਾ ਜਚੂਗਾ, ਤੁਸੀਂ ਸੌਦਾ ਵੀਰ ਰਵੀ ਦੇ ਨਾਲ ਕਰ ਲਿਓ। ਤੇ ਰਵੀ, ਨੰਬਰ ਬੋਲ ਦਈਏ ਵੀਰ।
ਬਿਆਸੀ ਛੇ ਸੰਤਾਲੀ ਬਵੰਜਾ ਇੱਕ ਪੰਜਾਹ ਜੀ।
ਹਾਂਜੀ, ਠੀਕ ਹੈ ਭਰਾ, ਇਹ ਨੰਬਰ ਆਪਣੇ ਕੋਲ ਚੱਲਦਾ ਹਨਾ?
ਹਾਂਜੀ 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 ਪੱਕਾ ਚੱਲਦਾ ਜੀ।
ਲਓ ਦੋਸਤੋ, ਇਹ ਬਿਆਸੀ ਛੇ ਸੰਤਾਲੀ ਬਵੰਜਾ ਇੱਕ ਪੰਜਾਹ ਤੇ ਤੁਸੀਂ ਕਾਲ ਕਰ ਸਕਦੇ ਜੇ। ਇਹ ਨੰਬਰ ਰਵੀ ਦੇ ਆ ਤੇ ਪਸ਼ੂ ਇਸੇ ਤਰ੍ਹਾਂ ਆਉਂਦੇ ਰਹਿੰਦੇ ਆ ਇਸ ਕਿੱਲੇ ਦੇ ਉੱਪਰ। ਬਾਕੀ ਤੁਸੀਂ ਸਮੇਂ-ਸਮੇਂ ਨਾਲ ਆਪਣਾ ਸੰਪਰਕ ਬਣਾ ਕੇ ਰੱਖ ਸਕਦੇ ਜੇ, ਆਏ ਨਵੇਂ ਪਸ਼ੂਆਂ ਦੀ ਬਥੇਰੇ ਡਿਟੇਲ ਜਿਹੜੀ ਲੈ ਸਕਦੇ ਜੇ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।